ਉਤਪਤੀ ਦੀ ਕਿਤਾਬ ਬਾਰ੍ਹਵਾਂ ਅਧਿਆਇ ਦਸਵਾਂ ਵਚਨ, ਉਸ ਦੇਸ਼ ਦੇ ਵਿੱਚ ਅਕਾਲ ਪੈ ਗਿਆ, ਇਸ ਲਈ ਅਬਰਾਹਮ ਮਿਸਰ ਦੇਸ਼ ਦੇ ਵੱਲ ਚਲਾ ਗਿਆ ਕਿ ਉੱਥੇ ਪਰਦੇਸੀ ਹੋ ਕੇ ਰਹੇ, ਕਿਉਂਕਿ ਦੇਸ਼ ਦੇ ਵਿੱਚ ਭਿਆਨਕ ਅਕਾਲ ਪੈ ਚੁੱਕਿਆ ਸੀ। ਭਿਆਨਕ ਅਕਾਲ ਕੋਈ ਸਾਡੇ ਵਿਚਕਾਰ ਹੈ? ਭਿਆਨਕ ਆਰਥਿਕ ਤਕਲੀਫਾਂ ਚੋਂ ਨਿਕਲ ਰਹੇ ਹੋ, ਜੋ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਚੋਂ ਨਿਕਲ ਰਹੇ ਹੈ। ਤੁਸੀਂ ਚਰਚ ਜਾਂਦੇ ਹੋ, ਲਗਾਤਾਰ ਤੁਸੀਂ ਜਾਂਦੇ ਹੋ, ਦੁੱਖ ਹੋਵੇ ਫਿਰ ਵੀ, ਪਰੇਸ਼ਾਨੀਆਂ ਹੋਵੇ ਫਿਰ ਵੀ ਜਾਣਾ ਨਹੀਂ ਛੱਡਦੇ। ਧਿਆਨ ਨਾਲ ਵਚਨ ਸੁਣਦੇ ਆ, ਸਮੇਂ ਤੇ ਜਾਂਦੇ ਆ, ਆਖਰ ਤੱਕ ਰਹਿੰਦੇ ਹੋ, ਜੋ ਭੇਂਟ ਦੇਣੀ ਚਾਹੁੰਦੇ ਹੋ ਉਹ ਵੀ ਦਿੰਦੇ ਹੋ, ਲੇਕਿਨ ਫਿਰ ਵੀ ਤੁਹਾਡੇ ਜੀਵਨ 'ਚ ਦੁੱਖ ਹੈ, ਵੱਡੇ ਕਸ਼ਟ। ਪਰਮੇਸ਼ਵਰ ਦੀ ਇੱਛਾ ਅਨੁਸਾਰ ਜੀਣਾ ਚਾਹੁੰਦੇ ਹੋ, ਵਚਨ ਦੇ ਅਨੁਸਾਰ ਜੀਣਾ ਚਾਹੁੰਦੇ ਹੋ, ਤੁਸੀਂ ਆਪਣੀ ਗਵਾਹੀ ਵੀ ਸਾਰੀ ਦੁਨੀਆ ਨੂੰ ਦੇਣਾ ਚਾਹੁੰਦੇ ਹੋ, ਫਿਰ ਵੀ ਤੁਹਾਡੇ ਜੀਵਨ 'ਚ ਕਸ਼ਟ ਆ ਗਿਆ। ਵਿਸ਼ਵਾਸੀਆਂ ਦੇ ਜੀਵਨ 'ਚ ਕਿਉਂ ਕਸ਼ਟ ਆ ਰਹੇ? ਕਿਉਂ ਆਉਂਦੇ ਆ ਆਤਮਿਕ ਲੋਕਾਂ ਦੇ ਜੀਵਨ 'ਚ ਕਸ਼ਟ? ਮੇਰੇ ਜੀਵਨ 'ਚ ਇਸ ਤਰ੍ਹਾਂ ਕਿਉਂ ਹੋ ਰਿਹਾ? ਇੱਕ ਸਮੇਂ ਮੈਂ ਪਾਪੀ ਸੀ, ਲੇਕਿਨ ਮਸੀਹ ਦੇ ਲਹੂ ਨਾਲ ਧੋਤਾ ਗਿਆ। ਹੁਣ ਮੇਰੇ ਘਰ 'ਚ ਕਿਉਂ ਐਸੇ ਦੁੱਖ? ਕਦੇ ਤੁਸੀਂ ਸੋਚਿਆ? ਅਬਰਾਹਮ ਦੇ ਜੀਵਨ 'ਚ ਜਦ ਪਰਮੇਸ਼ਵਰ ਦੀ ਇੱਛਾ ਅਨੁਸਾਰ ਚੱਲ ਰਿਹਾ ਸੀ, ਵੇਦੀ ਬਣਾ ਕੇ ਪ੍ਰਾਰਥਨਾ ਕਰਕੇ ਜਦੋਂ ਅੱਗੇ ਵਧ ਰਿਹਾ ਸੀ, ਇੱਕ ਭਿਆਨਕ ਸਮੱਸਿਆ ਆ ਗਈ, ਅਕਾਲ ਪੈ ਗਿਆ। ਸਮੱਸਿਆ ਆਏਗੀ। ਅਕਾਲ ਪੈਣ ਤੇ ਤੁਹਾਡਾ ਆਤਮਿਕ ਜੀਵਨ ਪਰਖਿਆ ਜਾਏਗਾ। ਜਦੋਂ ਦੁੱਖ ਆਉਣਗੇ, ਤੁਹਾਡਾ ਆਤਮਿਕ ਜੀਵਨ ਜਾਂਚਿਆ ਜਾਏਗਾ। ਜਦੋਂ ਕਲੇਸ਼ ਆਉਣਗੇ, ਤੁਹਾਡਾ ਆਤਮਿਕ ਜੀਵਨ ਜਾਂਚਿਆ ਜਾਏਗਾ। ਜਦੋਂ ਬਿਮਾਰ ਹੁੰਨੇ ਹੋ, ਆਤਮਿਕ ਜੀਵਨ 'ਚ ਪਰਖੇ ਜਾਂਦੇ ਹੋ। ਯਾਦ ਰੱਖੋ, ਉਸ ਦਿਨ ਇਹੀ ਹੋਇਆ ਜਦੋਂ ਅਬਰਾਹਮ ਦੇ ਜੀਵਨ 'ਚ ਅਕਾਲ ਪਿਆ। ਉਸ ਨੇ ਜੋ ਵੱਡੀ ਗਲਤੀ ਕੀ ਕੀਤੀ ਸੀ ਜਾਣਦੇ ਹੋ? ਜਦੋਂ ਦੁੱਖ ਆ ਗਏ, ਤਕਲੀਫਾਂ ਆ ਗਈਆਂ, ਸਿੱਧਾ ਪਰਮੇਸ਼ਵਰ ਕੋਲ ਜਾ ਕੇ ਕਹਿੰਦਾ, ਪ੍ਰਭੂ ਮੇਰੇ ਜੀਵਨ 'ਚ ਇਸ ਤਰ੍ਹਾਂ ਕਿਉਂ ਹੋਇਆ? ਕਿਉਂ ਕਲੇਸ਼ ਆ ਗਏ? ਇਸ ਅਕਾਲ ਦਾ ਕਾਰਨ ਕੀ ਆ? ਦੱਸੋ ਹੁਣ ਮੈਂ ਕੀ ਕਰਾਂ? ਇਸ ਤਰ੍ਹਾਂ ਜੇ ਪ੍ਰਭੂ ਕੋਲ ਜਾ ਕੇ ਪ੍ਰਾਰਥਨਾ ਕਰਦਾ ਤਾਂ ਬਹੁਤ ਵਧੀਆ ਹੁੰਦਾ। ਪਰ ਅਬਰਾਹਮ ਨੇ ਕੀ ਗਲਤੀ ਕੀਤੀ ਜਾਣਦੇ ਹੋ? ਉਸ ਸਮੇਂ ਤੱਕ ਤਾਂ ਪ੍ਰਾਰਥਨਾ ਕੀਤੀ, ਅਕਾਲ ਪੈਣ ਤੋਂ ਬਾਅਦ ਪ੍ਰਾਰਥਨਾ ਨਾ ਕਰਕੇ ਜਲਦਬਾਜ਼ੀ ਨਾਲ ਫੈਸਲਾ ਲਿਆ। ਪਰਮੇਸ਼ਵਰ ਦੀ ਆਗਿਆ ਤੋਂ ਬਿਨਾਂ, ਉਸ ਦੀ ਪਰਮਿਸ਼ਨ ਤੋਂ ਬਿਨਾਂ, ਪ੍ਰਾਰਥਨਾ ਕੀਤੇ ਬਿਨਾਂ ਹੀ ਅਬਰਾਹਮ ਜਲਦਬਾਜ਼ੀ 'ਚ ਫੈਸਲਾ ਕਰਨ ਲੱਗਾ। ਕਦੋਂ? ਜਦੋਂ ਅਕਾਲ ਪਿਆ। ਇਹੀ ਕਹਿ ਰਿਹਾ ਹਾਂ, ਸਾਡੇ ਜੀਵਨ 'ਚ ਜੋ ਦੁੱਖ ਆਉਂਦੇ ਆ ਉਹ ਸਾਨੂੰ ਪਰਖਦੇ ਆ। ਪਰਮੇਸ਼ਵਰ ਦਾ ਸਹਾਰਾ ਲਵਾਂਗੇ ਜਾਂ ਗਲਤ ਰਾਹਾਂ ਦਾ ਸਹਾਰਾ ਲਵਾਂਗੇ। ਉਸ ਦਿਨ ਅਬਰਾਹਮ ਨੇ ਗਲਤ ਰਾਹ ਨੂੰ ਚੁਣ ਲਿਆ। ਉਹ ਪਰਮੇਸ਼ਵਰ ਤੇ ਵਿਸ਼ਵਾਸ ਕਰਨ ਦੀ ਬਜਾਏ ਮਿਸਰ ਦੇਸ਼ ਜੋ ਵਧੀਆ ਦਿਖਾਈ ਦੇ ਰਿਹਾ ਸੀ ਉੱਥੇ ਗਿਆ। ਆਪਣੇ ਹੱਥੀਂ ਆਪਣੇ ਪਰਿਵਾਰ ਨੂੰ ਸਮੱਸਿਆਵਾਂ 'ਚ ਲੈ ਗਿਆ। ਜਦ ਉਸ ਦੇਸ਼ 'ਚ ਪਹੁੰਚਿਆ, ਉਹਦੀ ਪਤਨੀ ਜੋ ਸੋਹਣੀ ਸੀ, ਬਹੁਤ ਸੁੰਦਰ ਸੀ। ਰਾਹ 'ਚ ਜਾਣ ਵਾਲਾ ਹਰ ਵਿਅਕਤੀ ਸਾਰਾ ਨੂੰ ਵੇਖਦਾ ਸੀ, ਕਮੈਂਟਸ ਕਰਦੇ ਸੀ ਜਾਂ ਉੱਪਰ ਤੋਂ ਥੱਲੇ ਤੱਕ ਵੇਖਦੇ ਸੀ, ਗਲਤ ਅਤੇ ਬੁਰੀ ਨਜ਼ਰ ਦੇ ਨਾਲ ਉਸ ਨੂੰ ਵੇਖਦੇ ਸੀ। ਇਹ ਸਾਰੀਆਂ ਗੱਲਾਂ ਵੇਖ ਕੇ ਅਬਰਾਹਮ ਡਰ ਗਿਆ। ਲੱਗਦਾ ਇਹ ਪਾਪਮਈ ਦੇਸ਼ ਆ, ਇੱਥੋਂ ਦੇ ਸਾਰੇ ਲੋਕ ਪਾਪੀ ਆ, ਇੱਥੇ ਮੇਰੇ ਲਈ ਅਤੇ ਮੇਰੀ ਪਤਨੀ ਲਈ ਕੋਈ ਸੁਰੱਖਿਆ ਨਹੀਂ ਆ। ਉਸੇ ਤਰ੍ਹਾਂ ਅਬਰਾਹਮ ਦੇ ਅੰਦਰ ਇੱਕ ਤਰ੍ਹਾਂ ਦਾ ਡਰ ਬੈਠ ਗਿਆ। ਉਹ ਡਰ ਕੀ ਸੀ? ਕਵਾਂਗੇ, ਮੇਰੀ ਪਤਨੀ ਨੂੰ ਵੇਖ ਕੇ ਇਹ ਬਹੁਤ ਸੋਹਣੀ ਆ, ਮੈਨੂੰ ਮਾਰ ਕੇ ਇਸ ਨੂੰ ਆਪਣਾ ਨਾ ਬਣਾ ਲਵੇ, ਇਸ ਤਰ੍ਹਾਂ ਸੋਚ ਕੇ ਕਿਤੇ ਮੈਨੂੰ ਮਾਰ ਨਾ ਦਵੇ। ਇਸ ਵਿਚਾਰ ਨਾਲ ਅਬਰਾਹਮ ਪਰਮੇਸ਼ਵਰ ਦਾ ਸਹਾਰਾ ਲੈਣ ਦੇ ਬਦਲੇ ਗਲਤ ਰਾਹ ਨੂੰ ਚੁਣ ਕੇ ਗਲਤ ਕਦਮ ਵਧਾਇਆ। ਉਹ ਕੀ ਸੀ? ਉਹਦੀ ਜਾਨ ਖਤਰੇ 'ਚ ਸੀ, ਇਸ ਲਈ ਪਤਨੀ ਨੇ ਕਿਹਾ, ਸਾਰਾ, ਤੂੰ ਬਹੁਤ ਸੋਹਣੀ ਆ, ਮੈਂ ਜਾਣਦਾ ਹਾਂ, ਲੇਕਿਨ ਹੋ ਸਕਦਾ ਤੈਨੂੰ ਜ਼ਿੰਦਾ ਛੱਡ ਦੇ, ਮੈਨੂੰ ਮਾਰ ਦੇ। ਇਹ ਕੀ ਜੀ, ਇਹ ਕੀ ਕਹਿ ਰਹੇ ਹੋ? ਹਾਂ ਸਾਰਾ, ਇਹਨਾਂ ਦਾ ਵਿਵਹਾਰ ਵੇਖਣ ਤੇ ਇਹ ਚੰਗੇ ਲੋਕ ਨਹੀਂ ਲੱਗ ਰਹੇ। ਪਤਾ ਨਹੀਂ, ਮੈਨੂੰ ਡਰ ਲੱਗ ਰਿਹਾ ਹੈ। ਤੈਨੂੰ ਜਿੰਦਾ ਰੱਖਣਗੇ, ਮੈਨੂੰ ਮਾਰ ਦੇਣਗੇ। ਨਹੀਂ ਨਹੀਂ ਜੀ, ਤੁਹਾਡੇ ਤੋਂ ਬਿਨਾਂ ਮੈਂ ਕਿਵੇਂ ਜੀ ਸਕਦੀ ਹਾਂ? ਤਾਂ ਫਿਰ ਇੱਕ ਕੰਮ ਕਰ। ਦੱਸੋ ਕੀ ਕਰਾਂ? ਜੇਕਰ ਕੋਈ ਤੈਨੂੰ ਕੌਣ ਹੈ ਪੁੱਛਣਗੇ, ਕਹਿਣਗੇ, ਇਹ ਕਵੀਂ ਕਿ ਮੈਂ ਤੇਰਾ ਭਰਾ ਹਾਂ। ਮੈਂ ਕਿਵੇਂ ਕਹਿ ਸਕਦੀ ਹਾਂ ਤੁਸੀਂ ਭਰਾ ਹੋ? ਝੂਠ ਹੈ ਨਾ? ਝੂਠ ਹੈ। ਫਿਰ ਵੀ ਇਹ ਤੂੰ ਕਹਿਣਾ ਹੈ। ਕਿਉਂ ਕਹਿਣਾ ਹੈ ਜੀ? ਫਿਰ ਉਹ ਮੈਨੂੰ ਜ਼ਿੰਦਾ ਰਹਿਣ ਦੇਣਗੇ। ਝੂਠ ਬੋਲਣਾ ਗਲਤ ਹੈ ਨਾ ਜੀ? ਸਾਰਾ, ਜੇ ਅਸੀਂ ਜ਼ਿੰਦਾ ਰਹਿਣਾ ਹੈ ਤਾਂ ਸਾਨੂੰ ਜ਼ਰੂਰ ਝੂਠ ਬੋਲਣਾ ਪਵੇਗਾ। ਪਰਮੇਸ਼ਵਰ ਦਾ ਸਹਾਰਾ ਲੈਣ ਦੇ ਬਦਲੇ ਅਬਰਾਹਮ ਝੂਠ ਦਾ ਸਹਾਰਾ ਲੈ ਕੇ ਜੀਣਾ, ਇਹ ਕਿੰਨੀ ਖਤਰਨਾਕ ਗੱਲ ਆ। ਇਹਨਾਂ ਸਭ ਦਾ ਕਾਰਨ ਜਾਣਦੇ ਹੋ? ਪ੍ਰੀਖਿਆ। ਆਤਮਿਕ ਲੋਕਾਂ ਦੇ ਜੀਵਨ 'ਚ ਦੁੱਖ ਕਿਉਂ ਆਉਂਦੇ ਆ? ਜੋ ਧਾਰਮਿਕ ਜੀਵਨ ਜੀਣਾ ਚਾਹੁੰਦੇ ਆ, ਉਹਨਾਂ 'ਚ ਦੁੱਖ ਆਉਂਦੇ ਆ ਅਤੇ ਆਰਥਿਕ ਸਮੱਸਿਆਵਾਂ ਜੀਵਨ 'ਚ ਆਉਂਦੀਆਂ ਹੈ। ਇਹ ਸਾਡੇ ਜੀਵਨ ਨੂੰ ਮਜ਼ਬੂਤ ਕਰਨ ਲਈ ਆਉਂਦੀਆਂ ਹੈ। ਅਸੀਂ ਪਰਮੇਸ਼ਵਰ ਤੇ ਹੋਰ ਵੀ ਜ਼ਿਆਦਾ ਵਿਸ਼ਵਾਸ ਕਰ ਸਕੀਏ। ਅਤੇ ਉਸੇ ਤਰ੍ਹਾਂ ਗਲਤ ਰਸਤੇ ਵੀ ਕਈ ਹੁੰਦੇ ਆ। ਆਸਾਨੀ ਨਾਲ ਬਚਣ ਦੀ ਕੋਸ਼ਿਸ਼ ਕਰ ਸਕਦੇ ਹਾਂ। ਉਸ ਦਿਨ ਅਬਰਾਹਮ ਗਲਤ ਰਸਤਾ ਲੱਭ ਰਿਹਾ ਸੀ। ਕੀ ਹੋਇਆ? ਕੋਈ ਆਇਆ ਅਤੇ ਪੁੱਛਿਆ, ਇੱਥੇ ਕੌਣ ਆ? ਕੀ ਗੱਲ ਆ ਜੀ? ਤੂੰ ਇਸ ਔਰਤ ਦਾ ਕੀ ਲੱਗਦਾ ਹੈ? ਇਹ ਮੇਰੀ ਛੋਟੀ ਭੈਣ ਆ, ਮੈਂ ਇਹਦਾ ਭਰਾ ਹਾਂ। ਉਸ ਨੂੰ ਬਾਹਰ ਬੁਲਾਓ। ਤਦ ਸਾਰਾ ਬਾਹਰ ਆਈ। ਕੀ ਜੀ, ਤੂੰ ਕੀ ਲੱਗਦੀ ਆ?
ਮੈਂ ਭੈਣ ਲੱਗਦੀ ਆਂ। ਫਿਰੌਨ ਤੈਨੂੰ ਬੁਲਾ ਰਿਹਾ ਹੈ। ਇਹ ਸਾਰੀ ਘਟਨਾ ਅਬਰਾਹਮ ਦੇ ਆਲੇ ਦੁਆਲੇ ਦੇ ਲੋਕ, ਕੰਮ ਕਰਨ ਵਾਲੇ ਦਾਸ ਤੇ ਦਾਸੀਆਂ ਸਭ ਵੇਖ ਰਹੇ ਸੀ। ਇਹ ਕੀ ਆ ਜੀ? ਸਾਡਾ ਮਾਲਿਕ ਸਾਡੀ ਮਾਲਕਿਨ ਨੂੰ ਭੈਣ ਕਿਉਂ ਕਹਿ ਰਿਹਾ ਹੈ ਅਤੇ ਮਾਲਕਿਨ ਮਾਲਿਕ ਨੂੰ ਭਰਾ ਕਿਉਂ ਕਹਿ ਰਹੀ ਆ? ਇਹ ਡਰਾਮਾ ਕੀ ਆ? ਅਸਲ 'ਚ ਇੱਥੇ ਕੀ ਹੋ ਰਿਹਾ? ਹਰ ਇੱਕ ਜਨ ਦੇ ਮਨ 'ਚ ਇਹ ਸਵਾਲ ਸੀ। ਇਸ ਦੌਰਾਨ ਜੋ ਲੋਕ ਆਏ ਸੀ, ਮਾਲਕਿਨ ਨੂੰ ਲੈ ਗਏ, ਸਾਰਾ ਨੂੰ ਵੀ ਲੈ ਗਏ। ਆਲੇ ਦੁਆਲੇ ਦਾਸ ਅਤੇ ਦਾਸੀਆਂ ਬੜੇ ਹੈਰਾਨੀ ਦੇ ਨਾਲ ਉਹਨਾਂ ਵੱਲ ਵੇਖ ਰਹੇ ਹੋਣਗੇ। ਭਾਈ, ਇਹ ਕੀ ਹੋ ਰਿਹਾ? ਇਹ ਕੀ ਆ? ਮਾਲਿਕ, ਤੁਸੀਂ ਭੈਣ ਕਿਉਂ ਕਿਹਾ? ਅਤੇ ਮਾਲਕਿਨ ਨੇ ਤੁਹਾਨੂੰ ਇਸ ਤਰ੍ਹਾਂ ਆਪਣਾ ਭਰਾ ਕਿਉਂ ਕਿਹਾ? ਅਤੇ ਹੁਣ ਉਹ ਆ ਕੇ ਮਾਲਕਿਨ ਨੂੰ ਲੈ ਗਏ, ਇਹ ਕੀ ਹੋ ਰਿਹਾ ਹੈ? ਅਬਰਾਹਮ ਦੇ ਕੋਲ ਕੋਈ ਜਵਾਬ ਨਹੀਂ ਸੀ। ਸ਼ਰਮ ਨਾਲ ਸਿਰ ਝੁਕਾਉਣ ਦੀ ਨੌਬਤ। ਝੂਠ ਕੁਝ ਸਮੇਂ ਨਾਲ ਸਾਡੇ ਜੀਵਨ ਦਾ ਹੱਲ ਕਰਦਾ ਹੈ, ਲੇਕਿਨ ਹਮੇਸ਼ਾ ਦੇ ਲਈ ਹੱਲ ਨੂੰ ਦੂਰ ਕਰ ਦਿੰਦਾ ਹੈ। ਖਬਰਦਾਰ ਮੇਰੀ ਭੈਣੋ ਅਤੇ ਭਰਾਵੋ, ਝੂਠ ਦਾ ਸਹਾਰਾ ਲੈ ਕੇ ਨੌਕਰੀ ਕਰਨਾ, ਝੂਠ ਦਾ ਸਹਾਰਾ ਲੈ ਕੇ ਪਰਿਵਾਰ ਨੂੰ ਬਣਾਉਣ ਦੀ ਕੋਸ਼ਿਸ਼ ਕਰਨਾ, ਝੂਠ ਦਾ ਸਹਾਰਾ ਲੈ ਕੇ ਪਤਨੀ ਨੂੰ ਵਿਸ਼ਵਾਸ ਦਿਲਾਉਣਾ, ਪਤੀ ਨੂੰ ਵਿਸ਼ਵਾਸ ਦਿਲਾਉਣਾ, ਇਹ ਠੀਕ ਨਹੀਂ ਆ। ਝੂਠ ਕਿਸੇ ਨਾ ਕਿਸੇ ਦਿਨ ਸਾਹਮਣੇ ਆਏਗਾ। ਆ ਗਿਆ। ਅਬਰਾਹਮ ਨੇ ਝੂਠ ਬੋਲਿਆ, ਇਹ ਗੱਲ ਫਿਰੌਨ ਨੂੰ ਪਤਾ ਚੱਲ ਗਈ। ਫਿਰੌਨ ਨੇ ਉਸ ਨੂੰ ਬੁਲਵਾਇਆ, ਬੜਾ ਡਾਂਟਿਆ। ਤੂੰ ਆਪਣੀ ਪਤਨੀ ਨੂੰ ਮੇਰੀ ਭੈਣ ਆ ਕਹਿ ਕੇ ਕਿਉਂ ਐਨਾ ਖਤਰਾ ਮੁੱਲ ਲਿਆ? ਇਸ ਨੂੰ ਜੇਕਰ ਮੈਂ ਆਪਣੀ ਪਤਨੀ ਬਣਾ ਲੈਂਦਾ ਤਾਂ ਕੀ ਹੁੰਦਾ? ਤੇਰੇ ਵਰਗੇ ਝੂਠੇ ਵਿਅਕਤੀ ਨੂੰ ਸਾਡੇ ਦੇਸ਼ 'ਚ ਰਹਿਣ ਦੀ ਆਗਿਆ ਨਹੀਂ ਆ। ਇੱਥੋਂ ਚਲਾ ਜਾ। ਉਸ ਨੂੰ ਭਜਾਤਾ। ਪਿਆਰਿਓ, ਅਬਰਾਹਮ ਨੂੰ, ਸਾਰਾ ਨੂੰ ਅਤੇ ਸਾਰੇ ਨੌਕਰਾਂ ਨੂੰ ਉੱਥੋਂ ਭਜਾ ਦਿੱਤਾ। ਅਬਰਾਹਮ ਸਮਝ ਗਿਆ, ਦੁੱਖ ਹੋਵੇ, ਤਕਲੀਫ ਹੋਵੇ, ਕਸ਼ਟ ਹੋਵੇ, ਕੁਝ ਵੀ ਹੋਵੇ, ਅਕਾਲ ਜਾਂ ਕੁਝ ਵੀ ਹੋਵੇ, ਪ੍ਰਭੂ ਦੇ ਚਰਨਾਂ ਨੂੰ ਫੜ ਕੇ ਉੱਥੇ ਰਹਿਣ ਤੇ ਸਾਨੂੰ ਹੱਲ ਮਿਲੇਗਾ। ਲੇਕਿਨ ਗਲਤ ਰਾਹ ਲੱਭ ਕੇ ਜੇ ਹੱਲ ਲੱਭਣ ਦੀ ਕੋਸ਼ਿਸ਼ ਕਰਾਂਗੇ ਤਾਂ ਸਾਨੂੰ ਜ਼ਿੰਦਗੀ 'ਚ ਸ਼ਰਮਿੰਦਗੀ ਹੀ ਮਿਲੇਗੀ। ਐਸੇ ਸੱਚ ਨੂੰ ਜਾਣ ਕੇ ਅਬਰਾਹਮ ਕਿੱਥੇ ਆਇਆ ਜਾਣਦੇ ਹੋ? ਪਿਛਲੇ ਸਮੇਂ ਉਸਨੇ ਜਿੱਥੇ ਵੇਦੀ ਬਣਾਈ ਸੀ, ਜਿੱਥੇ ਉਸਨੇ ਪ੍ਰਾਰਥਨਾ ਕੀਤੀ, ਜਿੱਥੇ ਪਰਮੇਸ਼ਵਰ ਨੂੰ ਛੱਡਿਆ ਸੀ, ਜਿੱਥੇ ਉਸਨੇ ਆਤਮਿਕ ਗੱਲ ਨੂੰ ਗਵਾ ਦਿੱਤਾ ਸੀ, ਉੱਥੇ ਹੀ ਮੁੜ ਕੇ ਆਇਆ। ਆ ਕੇ ਕੀ ਕੀਤਾ? ਆਓ ਅਸੀਂ ਵੇਖਦੇ ਹਾਂ। ਉਤਪਤੀ ਤੇਰਾਂ ਅਧਿਆਇ ਚੌਥਾ ਵਚਨ। ਇਹ ਜਗ੍ਹਾ ਉਸ ਵੇਦੀ ਦੀ ਆ ਜਿਸ ਨੂੰ ਉਸਨੇ ਪਹਿਲਾਂ ਜਿਸ ਨੂੰ ਬਣਾਇਆ ਸੀ। ਉੱਥੇ ਅਬਰਾਹਮ ਨੇ ਯਹੋਵਾ ਦੇ ਅੱਗੇ ਪ੍ਰਾਰਥਨਾ ਕੀਤੀ। ਇਹ ਜਗ੍ਹਾ ਉਸ ਵੇਦੀ ਦੀ ਆ ਜੋ ਉਸਨੇ ਪਹਿਲਾਂ ਬਣਵਾਈ ਸੀ।
ਉੱਥੇ ਅਬਰਾਹਮ ਨੇ ਫਿਰ ਤੋਂ ਯਹੋਵਾ ਅੱਗੇ ਪ੍ਰਾਰਥਨਾ ਕੀਤੀ। ਕੋਈ ਸਾਡੇ ਵਿਚਕਾਰ ਹੈ? ਪਾਸਟਰ ਜੀ, ਮੈਂ ਆਪਣੇ ਜੀਵਨ 'ਚ ਦੁੱਖ ਆਉਣ ਦੇ ਕਾਰਨ, ਪਰੇਸ਼ਾਨੀਆਂ ਆਉਣ ਦੇ ਕਾਰਨ, ਮੁਸ਼ਕਲਾਂ ਆਉਣ ਦੇ ਕਾਰਨ ਮੈਂ ਗਲਤ ਰਾਹ ਤੇ ਗਿਆ ਅਤੇ ਇਸੇ ਦੇ ਨਾਲ ਗਲਤ ਕੰਮ ਵੀ ਮੈਂ ਕੀਤੇ, ਕਿਉਂਕਿ ਮੇਰੇ ਜੀਵਨ 'ਚ ਜੋ ਆਰਥਿਕ ਸਮੱਸਿਆਵਾਂ ਸੀ ਬਹੁਤ ਭਿਆਨਕ ਸੀ, ਇਸੇ ਲਈ ਗਲਤ ਕੰਮ ਕੀਤਾ। ਯੈਸ, ਆਰਥਿਕ ਸਮੱਸਿਆਵਾਂ ਹੈ, ਬੱਚਿਆਂ ਨੂੰ ਪੜ੍ਹਾਉਣ ਦੀ ਜ਼ਿੰਮੇਵਾਰੀ ਹੈ, ਪਤੀ ਨਿਕੰਮਾ ਹੈ, ਖਾਣ ਤੋਂ ਇਲਾਵਾ ਕਿਸੇ ਕੰਮ ਦਾ ਨਹੀਂ, ਬੱਚਿਆਂ ਦਾ ਭਵਿੱਖ ਬਰਬਾਦ ਹੁੰਦਾ ਜਾ ਰਿਹਾ ਹੈ ਅਤੇ ਮੈਂ ਪੜ੍ਹੀ ਲਿਖੀ ਨਹੀਂ ਹਾਂ। ਸਿਰਫ ਇੱਕ ਹੀ ਰਸਤਾ ਹੈ, ਉਹ ਇਹ ਹੈ ਸਰੀਰ ਨੂੰ ਵੇਚਣਾ। ਇਹ ਮੇਰੇ ਲਈ ਬੜਾ ਆਸਾਨ ਕੰਮ ਆ। ਮੈਂ ਜੋ ਕਰ ਰਹੀ ਹਾਂ ਆਪਣੀ ਜ਼ਰੂਰਤਾਂ ਦੇ ਲਈ ਨਹੀਂ, ਬੱਚਿਆਂ ਨੂੰ ਪੜ੍ਹਾਉਣ ਦੇ ਲਈ ਕਰ ਰਹੀ ਹਾਂ। ਗਲਤ ਆ ਮੈਂ ਜਾਣਦੀ ਹਾਂ, ਪਰ ਪਤਾ ਨਹੀਂ ਮੈਨੂੰ ਕਿਉਂ ਗਲਤ ਨਹੀਂ ਲੱਗਦਾ। ਇਸ ਤਰ੍ਹਾਂ ਕਹਿਣ ਵਾਲਾ ਕੋਈ ਹੈ? ਕਿਉਂ ਗਲਤ ਕੰਮ ਕਰ ਰਹੇ ਹੋ? ਕਿਉਂ ਗਲਤ ਰਾਹਾਂ ਤੇ ਜਾ ਰਹੇ ਹੋ? ਇਸ ਤਰ੍ਹਾਂ ਕਿਉਂ ਕਰ ਰਹੇ ਹੋ? ਤੁਹਾਡੀ ਸਮੱਸਿਆ ਵੱਡੀ ਆ। ਉਸ ਭਿਆਨਕ ਸਮੱਸਿਆ ਤੋਂ ਬਾਹਰ ਆਉਣ ਦੇ ਲਈ, ਉਸ ਭਿਆਨਕ ਸਮੱਸਿਆਵਾਂ ਦਾ ਸਾਹਮਣਾ ਕਰਨ ਦੇ ਲਈ ਤੁਹਾਡੇ ਕੋਲ ਵਿਸ਼ਵਾਸ ਨਹੀਂ ਆ। ਜੇ ਸਾਹਮਣਾ ਨਹੀਂ ਕਰੋਗੇ, ਜੇ ਪ੍ਰਭੂ ਤੇ ਵਿਸ਼ਵਾਸ ਨਾ ਕਰੋਗੇ, ਤਾਂ ਸਾਡੇ ਚੋਂ ਕਈ ਲੋਕ ਗਲਤ ਰਾਹਾਂ ਨੂੰ ਲੱਭ ਰਹੇ ਆ, ਕਈ ਲੋਕ ਗਲਤ ਜਗ੍ਹਾਵਾਂ ਤੇ ਜਾ ਰਹੇ ਆ। ਉਹਨਾਂ ਨੂੰ ਇਹ ਆਸਾਨ ਲੱਗ ਸਕਦਾ ਹੈ, ਢਿੱਡ ਭਰ ਸਕਦੇ ਆ, ਦੁੱਖਾਂ ਨੂੰ ਕੁਝ ਸਮੇਂ ਦੇ ਲਈ ਆਪਣੇ ਤੋਂ ਦੂਰ ਕਰ ਸਕਦੇ ਆ, ਪਰ ਉਸ ਤੋਂ ਬਾਅਦ ਹਮੇਸ਼ਾ ਦੇ ਲਈ ਖਤਰਾ ਆ ਜਾਏਗਾ। ਉਤਪਤੀ ਬਾਰ੍ਹਵਾਂ ਅਧਿਆਇ ਚੌਦ੍ਹਵਾਂ ਵਚਨ। ਐਸਾ ਹੋਇਆ ਕਿ ਜਦੋਂ ਅਬਰਾਹਮ ਮਿਸਰ 'ਚ ਆਇਆ, ਤਦ ਮਿਸਰੀਆਂ ਨੇ ਉਹਦੀ ਪਤਨੀ ਨੂੰ ਵੇਖਿਆ ਕਿ ਉਹ ਬਹੁਤ ਸੋਹਣੀ ਆ, ਅਤੇ ਫਿਰੌਨ ਦੇ ਹਾਕਮਾਂ ਨੇ ਉਸ ਨੂੰ ਵੇਖ ਕੇ ਫਿਰੌਨ ਦੇ ਸਾਹਮਣੇ ਉਹਦੀ ਪ੍ਰਸ਼ੰਸਾ ਕੀਤੀ। ਇਸ ਲਈ ਉਹ ਔਰਤ ਉਹਦੇ ਘਰ ਪਹੁੰਚਾਈ ਗਈ। ਫਿਰੌਨ ਨੇ ਉਸ ਦੇ ਕਾਰਨ ਅਬਰਾਹਮ ਦੀ ਭਲਾਈ ਕੀਤੀ, ਭਲਾ ਕੀਤਾ। ਕੀ ਕੀਤਾ? ਭਲਾ ਕੀਤਾ। ਉਹ ਭਲਾ ਕੀ ਸੀ? ਅਬਰਾਹਮ ਦੇ ਕੋਲੋਂ ਸਾਰਾ ਨੂੰ ਲੈ ਕੇ ਅਤੇ ਅਬਰਾਹਮ ਨੂੰ ਸਾਰਾ ਦੇ ਬਦਲੇ ਅਤੇ ਉਸ ਨੂੰ ਭੇਡਾਂ ਬੱਕਰੀਆਂ, ਗਾਵਾਂ ਬਲਦ, ਦਾਸ ਦਾਸੀਆਂ, ਗਧੇ ਅਤੇ ਗਧੀਆਂ ਦਿੱਤੇ। ਕੀ ਲੈ ਕੇ? ਉਸ ਨੇ ਸਾਰਾ ਨੂੰ ਲੈ ਲਿਆ, ਸਾਰਾ ਦੇ ਬਦਲੇ ਗਧੇ ਤੇ ਗਧੀਆਂ ਦੇ ਦਿੱਤੇ। ਸਾਰਾ ਨੂੰ ਲੈ ਲਿਆ, ਸਾਰਾ ਦੇ ਬਦਲੇ ਭੇਡਾਂ ਨੂੰ ਦਿੱਤਾ। ਸਾਰਾ ਨੂੰ ਲੈ ਕੇ ਸਾਰਾ ਦੇ ਬਦਲੇ ਹਾਂ ਗਾਵਾਂ ਬਲਦ ਦਿੱਤੇ। ਸਾਰਾ ਨੂੰ ਲੈ ਕੇ ਸਾਰਾ ਦੇ ਬਦਲੇ ਦਾਸ ਦਾਸੀਆਂ ਦਿੱਤੇ। ਦਾਸ ਦਾਸੀਆਂ ਵਿੱਚੋਂ ਇੱਕ ਸੀ ਹਾਜ਼ਰਾ। ਉਸ ਤੋਂ ਬਾਅਦ ਪਰਮੇਸ਼ਵਰ ਨੇ ਖਬਰ ਲੈ ਕੇ ਫਿਰੌਨ ਨੂੰ ਚੇਤਾਵਨੀ ਦਿੱਤੀ। ਸਾਰਾ ਪਵਿੱਤਰਤਾਈ ਦੇ ਨਾਲ ਬਚਾਈ ਗਈ। ਪਰਮੇਸ਼ਵਰ ਦਾ ਵਾਅਦਾ ਅਟਲ ਰਿਹਾ। ਅਬਰਾਹਮ ਨੇ ਆਪਣੀ ਗਲਤੀ ਨੂੰ ਮੰਨਿਆ, ਪਸ਼ਚਾਤਾਪ ਕੀਤਾ ਅਤੇ ਮੁੜ ਆਇਆ, ਪ੍ਰਾਰਥਨਾ ਕੀਤੀ। ਪਰ ਗੌਰ ਕਰਿਓ, ਅਬਰਾਹਮ ਦੇ ਵਾਪਸ ਆਉਂਦੇ ਆਉਂਦੇ ਹਾਜ਼ਰਾ ਨਾਮ ਦੀ ਇੱਕ ਮਿਸਰੀ ਦਾਸੀ ਨੂੰ ਨਾਲ ਲਿਆਇਆ। ਕੁਝ ਸਮੇਂ ਤੋਂ ਬਾਅਦ ਪਤਾ ਨਹੀਂ ਕਿਉਂ ਸਾਰਾ ਨੇ ਸੋਚਿਆ, ਪਰਮੇਸ਼ਵਰ ਨੇ ਵਾਅਦਾ ਕੀਤਾ, ਉਸ ਵਾਅਦੇ ਨੂੰ ਪਰ ਪੂਰਾ ਤਾਂ ਕਰ ਨਹੀਂ ਰਿਹਾ। ਐਸਾ ਕਦੋਂ ਤੱਕ? ਐਸਾ ਸਵਾਲ ਜਦ ਉਸ ਦੇ ਮਨ 'ਚ ਆਇਆ, ਅਬਰਾਹਮ ਨੂੰ ਇੱਕ ਸਲਾਹ ਦਿੱਤੀ, ਸਵਾਮੀ, ਤੁਸੀਂ ਪਰਮੇਸ਼ਵਰ ਤੇ ਵਿਸ਼ਵਾਸ ਕਰਦੇ ਹੋ, ਪਰਮੇਸ਼ਵਰ ਨੇ ਕਿਹਾ ਪੁੱਤਰ ਦਵਾਂਗਾ, ਤੁਸੀਂ ਵਿਸ਼ਵਾਸ ਕੀਤਾ। ਉਮਰ ਹੁੰਦੀ ਜਾ ਰਹੀ ਆ, ਅਸੀਂ ਹਜੇ ਤੱਕ ਸੰਤਾਨ ਨੂੰ ਨਹੀਂ ਪਾਇਆ। ਕੋਈ ਨਾ ਕੋਈ ਸ਼ਾਰਟਕਟ ਅਸੀਂ ਲੱਭਦੇ ਹੀ ਹਾਂ। ਇੱਕ ਹੋਰ ਸ਼ਾਰਟਕਟ। ਸਾਰਾ ਇਸ ਤਰ੍ਹਾਂ ਨਾ ਕਹਿ, ਜਿਸ ਪਰਮੇਸ਼ਵਰ ਨੇ ਵਾਅਦਾ ਕੀਤਾ ਹੈ ਉਹ ਪੂਰਾ ਵੀ ਕਰੇਗਾ, ਸਾਨੂੰ ਸੰਤਾਨ ਦੇਵੇਗਾ। ਆਪਾਂ ਵਿਸ਼ਵਾਸ ਨਾਲ ਇੰਤਜ਼ਾਰ ਕਰਾਂਗੇ। ਪਤਾ ਨਹੀਂ ਜੀ, ਤੁਹਾਨੂੰ ਔਰਤ ਦਾ ਦਰਦ ਸਮਝ ਨਹੀਂ ਆ ਰਿਹਾ। ਪਤਨੀ ਹੋਣ ਦੇ ਨਾਤੇ ਮੇਰੀ ਇੱਛਾ ਹੈ ਇੱਕ ਪੁੱਤਰ ਨੂੰ ਜਨਮ ਦਵਾਂ। ਉਸ ਬੱਚੇ ਦੀ ਸਾਰੀ ਖੁਸ਼ੀ ਨੂੰ ਜਦੋਂ ਮਾਂ ਦੇ ਰੂਪ 'ਚ ਮੈਂ ਪੂਰਾ ਕਰਾਂਗੀ, ਜਦ ਉਸ ਬੱਚੇ ਨੂੰ ਪਾਲਾਂਗੀ ਪੋਸਾਂਗੀ, ਜੋ ਆਨੰਦ ਮਿਲੇਗਾ ਤੁਹਾਨੂੰ ਕੀ ਪਤਾ। ਇਸ ਲਈ ਕੁਝ ਵੀ ਹੋ ਜਾਵੇ, ਇੱਕ ਬੱਚੇ ਦਾ ਹੋਣਾ ਜ਼ਰੂਰੀ ਆ। ਸਾਰਾ ਪਰਮੇਸ਼ਵਰ ਦਵੇਗਾ, ਦਏਗਾ ਤੁਸੀਂ ਕਹਿ ਰਹੇ ਹੋ, ਲੇਕਿਨ ਕਦੋਂ ਦਏਗਾ? ਠੀਕ ਹੈ, ਦੱਸੋ ਮੈਂ ਕੀ ਕਰਾਂ? ਸਾਡੇ ਘਰ 'ਚ ਹਾਜ਼ਰਾ ਹੈ ਨਾ? ਹਾਂ, ਦਾਸੀ ਹੈ। ਉਹਦੇ ਕੋਲ ਤੁਸੀਂ ਜਾਓ। ਉਹਦੇ ਕੋਲ ਮੈਂ ਕਿਉਂ ਜਾਵਾਂ? ਕੰਮ ਵਾਲੀ ਕੋਲ ਮੈਂ ਕਿਉਂ ਜਾਵਾਂ? ਹਾਂ ਸਵਾਮੀ, ਉਸ ਦਾਸੀ ਦੇ ਕੋਲ ਤੁਸੀਂ ਜਾਓ। ਸਾਰਾ, ਤੂੰ ਜੋ ਕਹਿ ਰਹੀ ਆਂ ਤੈਨੂੰ ਸਮਝ ਆ ਰਿਹਾ ਹੈ? ਮੈਂ ਤੇਰਾ ਪਤੀ ਹਾਂ, ਤੂੰ ਮੇਰੀ ਪਤਨੀ ਆਂ। ਨੌਕਰਾਨੀ ਦੇ ਕੋਲ ਜਾਣ ਨੂੰ ਕਹਿ ਰਹੀ ਆਂ, ਇਹ ਗਲਤ ਹੈ ਸਾਰਾ। ਨਹੀਂ ਸਵਾਮੀ, ਇਸ ਤੋਂ ਇਲਾਵਾ ਮੈਨੂੰ ਹੋਰ ਰਸਤਾ ਨਹੀਂ ਲੱਭ ਰਿਹਾ। ਇੱਕ ਹੋਰ ਗਲਤ ਰਾਹ। ਮੇਰੇ ਭੈਣੋ ਤੇ ਭਰਾਵੋ, ਕਈ ਵਾਰ ਸਾਡੇ ਜੀਵਨ 'ਚ ਕਈ ਸਮੱਸਿਆਵਾਂ ਆਉਂਦੀਆਂ, ਸਾਨੂੰ ਕਮਜ਼ੋਰ ਕਰ ਦਿੰਦੀਆਂ। ਸਮੱਸਿਆ ਦਾ ਕੋਈ ਹੱਲ ਨਹੀਂ ਮਿਲਦਾ, ਦਬਾਅ ਵੱਧ ਜਾਂਦਾ ਹੈ, ਲੱਗਦਾ ਕਿ ਸਭ ਕੁਝ ਬਰਬਾਦ ਹੋ ਗਿਆ, ਹੁਣ ਖੜੇ ਹੋਣ ਦਾ ਵੀ ਹੌਸਲਾ ਨਹੀਂ ਪੈਂਦਾ। ਐਸੇ ਹਾਲਾਤ, ਕੱਲ੍ਹ ਦੇ ਦਿਨ ਦਾ ਕਿਵੇਂ ਸਾਹਮਣਾ ਕਰਨਾ ਸਮਝ ਨਹੀਂ ਆ ਰਿਹਾ। ਕੱਲ੍ਹ ਤੱਕ ਤੁਹਾਡਾ ਪਰਿਵਾਰ ਹੋਏਗਾ ਜਾਂ ਨਹੀਂ, ਨਹੀਂ ਪਤਾ। ਕੱਲ੍ਹ ਤੱਕ ਤੁਹਾਡੀ ਨੌਕਰੀ ਹੋਏਗੀ ਜਾਂ ਨਹੀਂ, ਨਹੀਂ ਪਤਾ। ਕੱਲ੍ਹ ਤੱਕ ਤੁਸੀਂ ਜ਼ਿੰਦਾ ਰਹੋਗੇ ਜਾਂ ਨਹੀਂ ਰਹੋਗੇ, ਇਹ ਨਹੀਂ ਪਤਾ। ਇਹਨਾਂ ਸਭ ਦੇ ਵਿੱਚ ਤੁਸੀਂ ਜਦ ਡਰਦੇ ਰਹਿੰਦੇ ਹੋ, ਸ਼ੈਤਾਨ ਕੀ ਕਰਦਾ ਹੈ ਜਾਣਦੇ ਹੋ? ਆਸਾਨ ਰਾਸਤਾ ਲੱਭੋ। ਕਦੋਂ ਤੱਕ ਪਰਮੇਸ਼ਵਰ ਪਰਮੇਸ਼ਵਰ ਕਰੋਗੇ? ਕਦੋਂ ਤੱਕ ਧਰਮ ਧਰਮ ਕਰੋਗੇ? ਕਦੋਂ ਤੱਕ ਖਰਾਈ ਖਰਾਈ ਕਰੋਗੇ? ਆਸਾਨ ਰਾਸਤੇ ਕਈ ਆ, ਉਹ ਰਾਹ ਚੁਣ ਲਵੋ। ਸਾਰਾ, ਤੈਨੂੰ ਬੱਚੇ ਚਾਹੀਦੇ ਆ, ਆਸਾਨ ਰਾਸਤਾ ਹੈ। ਉਹ ਕੀ ਆ? ਸ਼ੈਤਾਨ ਕਹਿ ਰਿਹਾ, ਆਪਣੇ ਪਤੀ ਨੂੰ ਉਤਸ਼ਾਹਿਤ ਕਰ ਤਾਂ ਕਿ ਉਹ ਤੇਰੀ ਨੌਕਰਾਣੀ ਦੇ ਕੋਲ ਜਾਵੇ। ਛੀ, ਤੁਸੀਂ ਕੀ ਕਹਿ ਰਹੇ ਹੋ? ਅਸੀਂ ਜਿਸ ਪਰਮੇਸ਼ਵਰ ਤੇ ਵਿਸ਼ਵਾਸ ਕਰਦੇ ਹਾਂ, ਉਸ ਨੇ ਵਾਅਦਾ ਕੀਤਾ ਹੈ, ਉਸ ਵਾਅਦੇ ਨੂੰ ਪੂਰਾ ਕਰੇਗਾ। ਹੋ ਸਕਦਾ ਹੈ ਦੇਰੀ ਹੋਏਗੀ, ਲੇਕਿਨ ਜ਼ਰੂਰ ਵਾਅਦਾ ਪੂਰਾ ਹੋਵੇਗਾ। ਪਰਮੇਸ਼ਵਰ ਉੱਤਰ ਦੇਵੇਗਾ। ਜੇ ਇਸ ਤਰ੍ਹਾਂ ਕਹਿੰਦੀ ਤਾਂ ਕਿੰਨਾ ਵਧੀਆ ਹੁੰਦਾ, ਕਿੰਨਾ ਚੰਗਾ ਹੁੰਦਾ, ਪਰ ਕਹਿ ਨਾ ਸਕੀ। ਸੁਣੋ, ਸਾਰਾ ਨੇ ਅਬਰਾਹਮ ਨੂੰ ਆਪਣਾ ਦੁੱਖ ਦੱਸਦੇ ਹੋਏ ਕਿਹਾ, ਮਾਲਿਕ, ਮੈਂ ਹੀ ਕਹਿ ਰਹੀ ਹਾਂ ਤੁਸੀਂ ਜਾਓ। ਮੈਂ ਪਤਨੀ ਹਾਂ ਕਹਿ ਰਹੀ ਹਾਂ, ਮੈਂ ਹੀ ਤੁਹਾਨੂੰ ਕਹਿ ਰਹੀ ਹਾਂ, ਇਸ ਲਈ ਤੁਸੀਂ ਮੈਨੂੰ ਜਾ ਕੇ ਪੁੱਤਰ ਦਿਓ। ਗਲਤ ਰਾਹ। ਪਰਮੇਸ਼ਵਰ ਇਹਨਾਂ ਨੂੰ ਪੁੱਤਰ ਦੇਣ 'ਚ ਦੇਰੀ ਕਰ ਰਹੇ ਸੀ। ਇਹਦਾ ਕਾਰਨ ਜਾਣਦੇ ਹੋ ਕੀ? ਇਹਨਾਂ ਦੇ ਵਿਸ਼ਵਾਸ ਨੂੰ ਪਰਖ ਰਿਹਾ ਸੀ। ਮੇਰੇ ਭੈਣੋ ਤੇ ਭਰਾਵੋ, ਤੁਹਾਡੇ ਜੀਵਨ 'ਚ ਪ੍ਰਾਰਥਨਾਵਾਂ ਦਾ ਉੱਤਰ ਦੇਰੀ ਨਾਲ ਮਿਲਣ ਦਾ ਖਾਸ ਕਾਰਨ ਹੈ। ਉਹ ਤੁਹਾਡੇ ਵਿਸ਼ਵਾਸ ਨੂੰ ਪਰਖ ਰਿਹਾ ਹੈ। ਜੋ ਚੀਜ਼ ਪਰਖੀ ਨਾ ਜਾਵੇ, ਉਹ ਬਿਲਕੁਲ ਵੀ ਇਸਤੇਮਾਲ ਨਹੀਂ ਕੀਤੀ ਜਾ ਸਕਦੀ। ਤੁਸੀਂ ਕੁਝ ਵੀ ਵੇਖ ਲਓ, ਇਹ ਮਾਈਕ ਹੈ ਨਾ, ਇਹ ਪਰਖਿਆ ਗਿਆ ਹੈ। ਇਹ ਜੋ ਵਾਚ ਹੈ ਨਾ, ਇਹਨੂੰ ਵੀ ਪਰਖਿਆ ਗਿਆ ਹੈ। ਕੈਮਰਾ ਹੈ ਨਾ, ਇਹ ਵੀ ਜਾਂਚਿਆ ਗਿਆ ਹੈ। ਤੁਹਾਡਾ ਜੋ ਸੈੱਲਫੋਨ ਹੈ ਨਾ, ਉਹ ਵੀ ਜਾਂਚਿਆ ਗਿਆ ਹੈ। ਟੈਸਟਡ ਇਸ ਤਰ੍ਹਾਂ ਲਿਖਿਆ ਹੁੰਦਾ ਹੈ। ਚਾਹੋ ਤਾਂ ਤੁਸੀਂ ਵੇਖ ਲਓ। ਤੁਸੀਂ ਜੋ ਸਾਮਾਨ ਖਰੀਦਦੇ ਹੋ, ਉਸ ਤੇ ਆਮ ਤੌਰ ਤੇ ਲਿਖਿਆ ਜਾਂਦਾ ਹੈ, ਜਾਣਦੇ ਹੋ ਕੀ ਇਹ ਟੈਸਟ ਕੀਤਾ ਗਿਆ ਹੈ। ਜਾਂਚ ਕੀਤੇ ਬਿਨਾਂ ਕੋਈ ਵੀ ਚੀਜ਼ ਤੁਹਾਡੇ ਤੇ ਮੇਰੇ ਲਈ ਬਿਲਕੁਲ ਇਸਤੇਮਾਲ ਨਹੀਂ ਹੋਵੇਗੀ। ਕੋਈ ਵੀ ਵਿਅਕਤੀ ਬਿਨਾਂ ਜਾਂਚੇ ਗਏ ਪਰਮੇਸ਼ਵਰ ਲਈ ਬਿਲਕੁਲ ਵੀ ਇਸਤੇਮਾਲ ਨਹੀਂ ਹੋ ਸਕਦਾ। ਪਰਮੇਸ਼ਵਰ ਤੁਹਾਨੂੰ ਜਿੰਨਾ ਇਸਤੇਮਾਲ ਕਰਨਾ ਚਾਹੁੰਦੇ ਆ, ਜਿੰਨਾ ਵੀ ਤੁਹਾਨੂੰ ਪਰਖਣਾ ਚਾਹੁੰਦੇ ਆ, ਹੋਰ ਜਿੰਨਾ ਤੁਹਾਨੂੰ ਆਸ਼ੀਸ਼ਿਤ ਕਰਨਾ ਚਾਹੁੰਦੇ ਆ, ਓਨਾ ਤੁਹਾਨੂੰ ਪਰਖਣਗੇ। ਤੁਸੀਂ ਹਜ਼ਾਰ ਰੁਪਏ ਦੇ ਫੋਨ ਨੂੰ ਜ਼ਿਆਦਾ ਜਾਂਚੋਗੇ ਜਾਂ ਪੰਜਾਹ ਹਜ਼ਾਰ ਦੇ ਫੋਨ ਨੂੰ ਜ਼ਿਆਦਾ ਜਾਂਚੋਗੇ? ਦੱਸੋ ਭੈਣੋ, ਤੁਸੀਂ ਦੱਸੋ। ਤੁਸੀਂ ਪੰਜ ਸੌ ਰੁਪਏ ਦੀ ਸਾੜੀ ਨੂੰ ਜ਼ਿਆਦਾ ਜਾਂਚੋਗੇ ਜਾਂ ਵੀਹ ਹਜ਼ਾਰ ਦੀ ਸਾੜੀ ਨੂੰ ਜ਼ਿਆਦਾ ਜਾਂਚੋਗੇ? ਇੱਧਰ ਵੇਖਦੇ ਹੋ, ਉੱਧਰ ਵੇਖਦੇ ਹੋ, ਕੀ ਕਹਿੰਦੇ ਹੋ, ਇਹ ਠੀਕ ਆ? ਕਿਉਂ ਜੀ, ਕਿਵੇਂ ਦੀ ਲੱਗ ਰਹੀ ਆ? ਤੁਸੀਂ ਦੱਸੋ ਕਿਵੇਂ ਆ? ਭੈਣ, ਤੁਹਾਨੂੰ ਕਿਸ ਤਰ੍ਹਾਂ ਲੱਗ ਰਹੀ ਆ? ਬਸ ਉਹ ਸਾੜੀ ਨੂੰ ਆਪਣੇ ਉੱਪਰ ਪਾ ਕੇ ਇੱਧਰ ਘੁੰਮਦੇ ਆ, ਉੱਧਰ ਘੁੰਮਦੇ ਆ।
ਕੀ ਕੀ ਕਰਦੇ ਹੋ ਪਿਆਰਿਓ? ਸਭ ਬਹੁਤ ਵਧੀਆ, ਬਹੁਤ ਵਧੀਆ। ਅਰੇ ਵਾਹ, ਕੀ ਸੱਚਮੁੱਚ ਬਹੁਤ ਵਧੀਆ ਹੈ, ਬਹੁਤ ਵਧੀਆ ਹੈ। ਅਰੇ ਵਾਹ, ਕਿਉਂਕਿ ਇਹ ਵੀਹ ਹਜ਼ਾਰ ਦੀ ਸਾੜੀ ਆ, ਇਸ ਲਈ ਉਸ ਨੂੰ ਇੰਨੀ ਕੀਮਤ ਦੇ ਕੇ ਖਰੀਦ ਰਹੇ ਆ। ਜੇ ਘਰੇ ਜਾ ਕੇ ਚੰਗੀ ਨਾ ਨਿਕਲੇ ਤਾਂ? ਆਮ ਤੌਰ ਤੇ ਮੰਨ ਲਓ ਤੁਸੀਂ ਸੋਨੇ ਦੀ ਚੈਨ ਖਰੀਦ ਰਹੇ ਹੋ ਜਾਂ ਨੈਕਲਸ ਖਰੀਦ ਰਹੇ ਹੋ, ਉਦੋਂ ਤੁਸੀਂ ਕੀ ਕਰਦੇ ਹੋ ਦੱਸੋ? ਉਸ ਨੂੰ ਬਹੁਤ ਜਾਂਚਦੇ ਹੋ, ਕਈ ਵਾਰ ਸ਼ੀਸ਼ੇ 'ਚ ਵੇਖਦੇ ਹੋ। ਉਹ ਸਾਹਮਣੇ ਇੱਕ ਸ਼ੀਸ਼ਾ ਰੱਖਦਾ ਹੈ, ਇੱਧਰ ਘੁਮਾਉਂਦੇ ਹੋ, ਉੱਧਰ ਘੁਮਾਉਂਦੇ ਹੋ, ਇਸ ਤਰ੍ਹਾਂ ਵੇਖਦੇ ਹੋ, ਉਸ ਤਰ੍ਹਾਂ ਵੇਖਦੇ ਹੋ। ਕਿਉਂ ਇਸ ਤਰ੍ਹਾਂ ਜਾਂਚ ਰਹੇ ਹੋ? ਕੀਮਤੀ ਆ ਇਸੇ ਲਈ। ਮੰਨ ਲਓ ਚੂੜੀਆਂ ਖਰੀਦ ਰਹੇ ਆ, ਉਸ ਨੂੰ ਕਿੰਨਾ ਜਾਂਚਦੇ ਹੋ, ਪਾਉਂਦੇ ਆ ਅਤੇ ਫਿਰ ਤੋਂ ਲਾਹੁੰਦੇ ਹੋ। ਵਾਓ, ਹੁਣ ਤਾਂ ਸੈੱਲਫੋਨ ਆ ਗਿਆ, ਇਸ ਦੀ ਫੋਟੋ ਖਿੱਚ ਕੇ ਭੈਣ ਨੂੰ ਭੇਜਦੇ ਆ। ਭੈਣ ਕੀ ਕਹਿੰਦੀ ਹੋ? ਸਾੜੀ ਉੱਪਰ ਪਾ ਕੇ ਫੋਟੋ ਖਿੱਚ ਕੇ ਭੈਣ ਨੂੰ ਭੇਜ ਕੇ ਪੁੱਛਦੇ ਹੋ ਕਿਸ ਤਰ੍ਹਾਂ ਲੱਗ ਰਹੀ ਆ? ਬਹੁਤ ਵਧੀਆ ਲੱਗ ਰਹੀ ਆ। ਪਿਆਰਿਓ, ਮੇਰੇ ਕਹਿਣ ਦਾ ਮਤਲਬ ਇਹ ਆ, ਹਫ਼ਤੇ 'ਚ ਇੱਕ ਵਾਰ, ਮਹੀਨੇ 'ਚ ਇੱਕ ਵਾਰ ਪਾਉਣ ਵਾਲੇ, ਜੇ ਉਸ ਨੂੰ ਤੁਸੀਂ ਇੰਨਾ ਜਾਂਚ ਰਹੇ ਹੋ ਤਾਂ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਤੁਹਾਨੂੰ ਆਸ਼ੀਸ਼ਦਾਇਕ ਬਣਾਉਣਾ ਹੈ। ਸੋਚਣ ਵਾਲਾ ਪਰਮੇਸ਼ਵਰ ਤੁਹਾਨੂੰ ਕਿੰਨਾ ਪਰਖੇਗਾ, ਜਾਂਚੇਗਾ, ਇੱਕ ਵਾਰ ਸੋਚੋ। ਤੁਸੀਂ ਜਿਹਨੂੰ ਪਾਉਣਾ ਹੈ, ਜਿਹਨੂੰ ਪਾਉਣਾ ਚਾਹੁੰਦੇ ਹੋ, ਜਿਹਦਾ ਇਸਤੇਮਾਲ ਕਰਨਾ ਹੈ, ਜੇ ਤੁਸੀਂ ਉਸੇ ਨੂੰ ਇੰਨਾ ਜਾਂਚ ਰਹੇ ਹੋ ਤਾਂ ਫਿਰ ਪਰਮੇਸ਼ਵਰ ਜਿਸ ਨੂੰ ਆਪਣੇ ਲਈ ਇਸਤੇਮਾਲ ਕਰੇਗਾ, ਉਸ ਇਨਸਾਨ ਨੂੰ ਕਿੰਨਾ ਜਾਂਚੇਗਾ, ਜਰਾ ਸੋਚੋ। ਅਬਰਾਹਮ, ਤੇਰੇ ਦੁਆਰਾ ਮੈਂ ਸਾਰੀਆਂ ਜਾਤੀਆਂ ਨੂੰ ਆਸ਼ੀਸ਼ ਦੇਣ ਜਾ ਰਿਹਾ ਹਾਂ, ਇਸ ਲਈ ਮੈਂ ਤੈਨੂੰ ਹਰ ਪਾਸਿਓਂ ਜਾਂਚਾਂਗਾ, ਪਰਖੂੰਗਾ, ਹਰ ਕੋਨੇ ਤੋਂ ਜਾਂਚਾਂਗਾ। ਮੇਰੇ ਭੈਣੋ ਤੇ ਭਰਾਵੋ, ਕੀ ਪਰਮੇਸ਼ਵਰ ਤੁਹਾਨੂੰ ਜਾਂਚ ਰਹੇ ਆ? ਆਰਥਿਕ ਤੌਰ ਤੇ ਜਾਂਚ ਰਹੇ ਆ, ਮਾਨਸਿਕ ਤੌਰ ਤੇ ਜਾਂਚ ਰਹੇ ਆ, ਕੀ ਸਿਹਤ ਦੇ ਰੂਪ 'ਚ ਜਾਂਚ ਰਹੇ ਆ ਜਾਂ ਪਰਿਵਾਰਿਕ ਤੌਰ ਤੇ ਪਰਖ ਰਹੇ ਆ? ਤੁਹਾਡੇ ਧੀਰਜ ਨੂੰ ਜਾਂਚ ਰਿਹਾ, ਤੁਹਾਡੇ ਵਿਸ਼ਵਾਸ ਨੂੰ ਜਾਂਚ ਰਿਹਾ ਹੈ। ਜੇ ਇੰਨੀਆਂ ਪ੍ਰੀਖਿਆਵਾਂ ਚੋਂ ਨਿਕਲ ਰਹੇ ਹੋ, ਤੁਹਾਨੂੰ ਖੁਸ਼ਖਬਰੀ ਦੇਣਾ ਚਾਹੁੰਦਾ ਹਾਂ, ਤੁਹਾਨੂੰ ਬਹੁਤ ਹੀ ਆਸ਼ੀਸ਼ ਦੇਣਾ ਪਰਮੇਸ਼ਵਰ ਚਾਹੁੰਦੇ ਆ। ਇਸ ਲਈ ਉਹ ਤੁਹਾਨੂੰ ਇੰਨਾ ਪਰਖ ਰਿਹਾ ਹੈ। ਪਰ ਦੁੱਖ ਦੀ ਗੱਲ ਇਹ ਸੀ ਕਿ ਉਸ ਦਿਨ ਸਾਰਾ ਅਤੇ ਅਬਰਾਹਮ ਨੇ ਪਰਮੇਸ਼ਵਰ ਉਹਨਾਂ ਨੂੰ ਕਿੰਨੀ ਆਸ਼ੀਸ਼ ਦੇਣਾ ਚਾਹੁੰਦੇ ਆ, ਇਸ ਗੱਲ ਨੂੰ ਸਮਝ ਨਾ ਸਕੀ। ਇਸ ਤਰ੍ਹਾਂ ਨਾ ਸਮਝਣ ਦੇ ਸਮੇਂ 'ਚ ਗਲਤ ਰਾਹ ਤੋਂ ਗਲਤ ਢੰਗ ਦੇ ਨਾਲ ਆਪਣੀ ਇੱਛਾ ਨੂੰ ਪੂਰਾ ਕਰਨਾ ਚਾਹੁੰਦੇ ਸੀ। ਸੁਣੋ ਜੀ, ਕੋਈ ਫਾਇਦਾ ਨਹੀਂ ਆ, ਤੁਸੀਂ ਹਾਜ਼ਰਾ ਤੋਂ ਮੇਰੇ ਲਈ ਇੱਕ ਪੁੱਤਰ ਪੈਦਾ ਕਰੋ, ਇੱਕ ਪੁੱਤਰ ਦਵੋ। ਸਾਰਾ ਇਹ ਗਲਤ ਆ, ਕੋਈ ਗੱਲ ਨਹੀਂ ਜੀ, ਗਲਤ ਰਾਹ। ਮੇਰੀ ਭੈਣੋ, ਪਰਿਸਥਿਤੀਆਂ ਨੂੰ ਵੇਖ ਕੇ ਆਪਣੇ ਪਤੀ ਨੂੰ ਗਲਤ ਰਾਹ ਤੇ ਜਾਣ ਦੀ ਇਜਾਜ਼ਤ ਨਾ ਦਿਓ। ਹਾਲਾਤਾਂ ਦੇ ਅਨੁਸਾਰ ਪਤੀਓ, ਪਤਨੀਆਂ ਨੂੰ ਗਲਤ ਰਾਹ ਤੇ ਜਾਣ ਦੀ ਸਲਾਹ ਨਾ ਦਿਓ। ਉਹਦੀ ਇੱਛਾ ਪੂਰੀ ਹੋਣੀ ਹੈ ਸੋਚ ਕੇ ਸਾਰਾ ਵਰਗੀ ਆਤਮਿਕ ਔਰਤ ਨੇ ਆਪਣੇ ਪਤੀ ਨੂੰ ਹੀ ਦੂਸਰੀ ਔਰਤ ਕੋਲ ਭੇਜਿਆ। ਕਿੰਨੀ ਮਾੜੀ ਗੱਲ ਆ। ਫਿਰ ਕੀ ਹੋਇਆ? ਹਾਜ਼ਰਾ ਦੇ ਦੁਆਰਾ ਅਬਰਾਹਮ ਦੇ ਇੱਕ ਪੁੱਤਰ ਪੈਦਾ ਹੋਇਆ। ਧਿਆਨ ਨਾਲ ਸੁਣਿਓ, ਇਹ ਹਾਜ਼ਰਾ ਕਿੱਥੋਂ ਆਈ?
ਹਲੋ, ਮਿਸਰ ਤੋਂ ਆਈ। ਕਿਹਨੇ ਦਿੱਤੀ ਸੀ ਇਹ ਹਾਜ਼ਰਾ? ਦੱਸੋ। ਫਿਰੌਨ ਨੇ ਦਿੱਤੀ ਸੀ। ਫਿਰੌਨ ਕੌਣ ਹੈ ਜਾਣਦੇ ਹੋ? ਸ਼ੈਤਾਨ ਨੂੰ ਦਰਸਾਉਂਦਾ ਹੈ। ਮਿਸਰ ਕਿਹਨੂੰ ਦਰਸਾਉਂਦਾ ਹੈ ਜਾਣਦੇ ਹੋ? ਸੰਸਾਰ ਨੂੰ ਦਰਸਾਉਂਦਾ ਹੈ। ਅਤੇ ਅਬਰਾਹਮ ਆਤਮਿਕ ਵਿਅਕਤੀ ਨੂੰ ਦਰਸਾਉਂਦਾ ਹੈ। ਅਬਰਾਹਮ ਜੋ ਆਤਮਿਕ ਸੀ, ਸੰਸਾਰ 'ਚ ਪਰਮੇਸ਼ਵਰ ਦੇ ਕਹੇ ਅਨੁਸਾਰ ਜੀਣ ਦੇ ਬਦਲੇ ਫਿਰੌਨ ਦੇ ਕਹੇ ਅਨੁਸਾਰ ਕਰਨ ਦੀ ਕੋਸ਼ਿਸ਼ ਕੀਤੀ। ਨਤੀਜਾ, ਫਿਰੌਨ ਸਾਰਾ ਨੂੰ ਲੈ ਗਿਆ। ਹਾਜ਼ਰਾ ਵਰਗੀ ਇੱਕ ਦਾਸੀ ਉਸਨੇ ਦੇ ਦਿੱਤੀ। ਮਿਸਰ ਵਿੱਚੋਂ ਤਾਂ ਬਾਹਰ ਆ ਗਿਆ, ਲੇਕਿਨ ਫਿਰੌਨ ਦੀ ਦਿੱਤੀ ਗਈ ਦਾਸੀ ਵੀ ਮਿਸਰ ਤੋਂ ਅਬਰਾਹਮ ਦੇ ਨਾਲ ਆਈ। ਅਸੀਂ ਸੰਸਾਰ ਤੋਂ ਅਲੱਗ ਹੋਣਾ ਹੈ ਅਤੇ ਸੰਸਾਰ ਦਾ ਸਾਡੇ ਨਾਲ ਕੁਝ ਵੀ ਨਾ ਆਵੇ। ਹਾਂ, ਸਦੋਮ ਤੇ ਅਮੋਰਾ ਦੇ ਵਿੱਚੋਂ ਲੂਤ ਦੀ ਪਤਨੀ ਬਾਹਰ ਤਾਂ ਆ ਗਈ। ਲੂਤ ਦੀ ਪਤਨੀ ਦਾ ਸਾਰਾ ਮਨ ਕਿੱਥੇ ਸੀ? ਸਦੋਮ ਦੇ ਵਿੱਚ ਸੀ। ਫਿਰ ਕੀ ਹੋਇਆ? ਉਸ ਦੀ ਜਾਨ ਚਲੀ ਗਈ, ਨੂਣ ਦਾ ਖੰਭਾ ਬਣ ਗਈ। ਅਸੀਂ ਸੰਸਾਰ ਤੋਂ ਅਲੱਗ ਹੋਣਾ, ਉਸੇ ਤਰ੍ਹਾਂ ਸੰਸਾਰ ਦੇ ਭੈੜੇ ਕੰਮਾਂ ਵਿੱਚੋਂ ਵੀ ਅਲੱਗ ਹੋਣਾ। ਸਾਡੇ ਵਿੱਚੋਂ ਕਈ ਲੋਕ ਸੰਸਾਰ ਤੋਂ ਤਾਂ ਅਲੱਗ ਹੋ ਗਏ, ਪਰ ਸੰਸਾਰ ਨੂੰ ਆਪਣੇ ਅੰਦਰ ਲੈ ਆਂਦਾ। ਹਾਂ ਜਾਂ ਨਾ? ਉਸ ਦਿਨ ਅਬਰਾਹਮ ਨੇ ਮਿਸਰ ਨੂੰ ਛੱਡ ਦਿੱਤਾ, ਪਰ ਹਾਜ਼ਰਾ ਨੂੰ ਨਹੀਂ ਛੱਡਿਆ। ਉਹਦੇ ਘਰ 'ਚ ਕੰਮ ਕਰੇਗੀ ਸੋਚ ਕੇ ਨੌਕਰਾਣੀ ਦੇ ਰੂਪ 'ਚ ਲੈ ਆਇਆ। ਇਹ ਸਭ ਕਦੋਂ ਹੋਇਆ ਸੀ ਜਾਣਦੇ ਹੋ? ਚਾਰ ਹਜ਼ਾਰ ਸਾਲ ਪਹਿਲਾਂ। ਚਾਰ ਹਜ਼ਾਰ ਸਾਲ ਪਹਿਲਾਂ ਘਰ 'ਚ ਨੌਕਰਾਣੀ ਦੇ ਰੂਪ 'ਚ ਰਹੇਗੀ, ਮੇਰੀ ਪਤਨੀ ਦੇ ਨਾਲ ਰਵੇਗੀ, ਇਹ ਸੋਚ ਕੇ ਫਿਰੌਨ ਦੀ ਦਿੱਤੀ ਗਈ ਦਾਸੀ ਅਬਰਾਹਮ ਲੈ ਆਇਆ। ਸੰਤਾਨ ਨਹੀਂ ਹੋ ਰਹੀ ਹੈ ਸੋਚ ਕੇ ਸਾਰਾ ਨੇ ਜਲਦਬਾਜ਼ੀ ਕਰਕੇ ਗਲਤ ਰਾਸਤਾ ਚੁਣਿਆ। ਇੱਕ ਸਲਾਹ ਪਤੀ ਨੂੰ ਦਿੱਤੀ, ਉਸ ਦੇ ਕੋਲ ਜਾਓ, ਮੇਰੇ ਲਈ ਪੁੱਤਰ ਨੂੰ ਜਨਮ ਦਿਓ। ਅਬਰਾਹਮ ਦੇ ਇੱਕ ਪੁੱਤਰ ਹੋਇਆ। ਭੈਣੋ ਅਤੇ ਭਰਾਵੋ, ਅੱਜ ਹਾਜ਼ਰਾ ਤੋਂ ਜਨਮੇ ਹੋਏ ਪੁੱਤਰ ਦੀ ਸੰਤਾਨ ਦੇ ਵਿਚਕਾਰ ਅਤੇ ਸਾਰਾ ਦੇ ਪੁੱਤਰ ਦੀ ਸੰਤਾਨ ਦੇ ਵਿਚਕਾਰ ਅੱਜ ਜੋ ਲੜਾਈ ਹੋ ਰਹੀ ਆ, ਉਹ ਅਸੀਂ ਜਾਣਦੇ ਹਾਂ। ਕੀ ਸਮਝ ਆਇਆ? ਉਸ ਦਿਨ ਦਾ ਕੀਤਾ ਗਿਆ ਗਲਤ ਕੰਮ ਅੱਜ ਲੋਕਾਂ ਦੀ ਜਾਨ ਲੈ ਰਿਹਾ ਹੈ। ਹਜ਼ਾਰਾਂ ਹਜ਼ਾਰਾਂ ਲੋਕ ਆਪਣੀ ਜਾਨ ਗਵਾ ਰਹੇ ਆ। ਦੋਨੇ ਦੇਸ਼ ਇੱਕ ਦੇ ਉੱਪਰ ਇੱਕ ਰਾਕਟ ਸੁੱਟ ਰਹੇ ਆ, ਲੜਾਈ ਹੋ ਰਹੀ ਆ। ਜਾਣਦੇ ਹੋ ਕਿਉਂ? ਆਸਾਨੀ ਨਾਲ ਸਮੱਸਿਆ ਨੂੰ ਹੱਲ ਕਰ ਸਕਦੇ ਆ ਸੋਚ ਕੇ। ਮੇਰੇ ਭੈਣੋ ਅਤੇ ਭਰਾਵੋ, ਆਸਾਨੀ ਨਾਲ ਸਮੱਸਿਆ ਦਾ ਹੱਲ ਕਰ ਸਕਦੇ ਆ ਸੋਚ ਕੇ। ਜੇ ਗਲਤ ਰਾਹ ਅਸੀਂ ਚੁਣਾਂਗੇ ਤਾਂ ਉਹ ਹਮੇਸ਼ਾ ਦੇ ਲਈ ਸਮੱਸਿਆ ਬਣ ਜਾਏਗੀ। ਯਾਦ ਰੱਖੋ, ਜੇ ਪਰਮੇਸ਼ਵਰ ਦੇਰੀ ਕਰ ਰਹੇ ਆ ਤਾਂ ਫਿਰ ਵਿਸ਼ਵਾਸ ਨੂੰ ਨਾ ਛੱਡੋ।
ਪ੍ਰਭੂ, ਤੁਸੀਂ ਮੈਨੂੰ ਜਿੱਤ ਦੇਣ ਜਾ ਰਹੇ ਹੋ, ਉਹਦੇ ਲਈ ਸਹੀ ਜੀਵਨ ਦੇ ਦਿਓ। ਪ੍ਰਭੂ, ਤੁਸੀਂ ਮੇਰੇ ਹੰਝੂਆਂ ਨੂੰ ਪੂੰਝਣ ਜਾ ਰਹੇ ਹੋ, ਉਹ ਆਸ਼ੀਸ਼ ਨੂੰ ਮੈਂ ਪਾ ਸਕਾਂ, ਐਸਾ ਜੀਵਨ ਮੈਨੂੰ ਦੇ ਦਿਓ। ਪ੍ਰਭੂ, ਤੁਸੀਂ ਵਾਅਦਾ ਮੇਰੇ ਜੀਵਨ 'ਚ ਪੂਰਾ ਕਰਨ ਜਾ ਰਹੇ ਹੋ, ਉਸ ਵਾਅਦੇ ਨੂੰ ਮੈਂ ਪਾ ਸਕਾਂ, ਐਸਾ ਆਤਮਿਕ ਜੀਵਨ ਦੇ ਦਿਓ। ਜਦੋਂ ਤੁਸੀਂ ਮੈਨੂੰ ਪਰਖੋ ਤਦ ਮੈਂ ਪਵਿੱਤਰ ਜੀਵਨ ਜੀ ਸਕਾਂ, ਐਸੀ ਕਿਰਪਾ ਕਰੋ। ਜਦੋਂ ਤੁਸੀਂ ਮੈਨੂੰ ਜਾਂਚੋ ਤਦ ਮੇਰੇ ਵਿੱਚ ਐਸੀ ਕੋਈ ਵੀ ਬੁਰੀ ਗੱਲ ਵਿਖਾਈ ਨਾ ਦੇਵੇ, ਐਸੀ ਕਿਰਪਾ ਕਰੋ। ਮੇਰੇ ਬੋਲਣ ਦੇ ਤਰੀਕੇ ਨੂੰ ਬਦਲੋ, ਮੇਰੇ ਮਨ ਦੇ ਵਿਚਾਰਾਂ ਨੂੰ ਬਦਲ ਦਿਓ ਪਿਤਾ, ਮੇਰੇ ਨਜ਼ਰੀਏ ਨੂੰ ਬਦਲਿਓ ਪਿਤਾ, ਮੇਰੀਆਂ ਇੱਛਾਵਾਂ ਬਦਲੋ ਪਿਤਾ, ਮੈਨੂੰ ਪਵਿੱਤਰ ਕਰੋ ਪਿਤਾ, ਸ਼ੁੱਧ ਕਰ ਦਿਓ ਪਿਤਾ। ਹਮੇਸ਼ਾ ਤੁਹਾਨੂੰ ਗ੍ਰਹਿਣ ਯੋਗ, ਹਮੇਸ਼ਾ ਤੁਹਾਨੂੰ ਆਨੰਦ ਦੇ ਸਕਾਂ, ਤੁਹਾਨੂੰ ਮਹਿਮਾ ਦੇ ਸਕਾਂ, ਐਸਾ ਜੀਵਨ ਮੈਨੂੰ ਦੇ ਦਿਓ ਪਿਤਾ। ਪਿਤਾ, ਸਾਡੇ ਪਰਿਵਾਰ ਦੇ ਹਰ ਮੈਂਬਰ ਨੂੰ ਬਚਾ ਲਵੋ, ਹਰ ਇੱਕ ਜਨ ਤੁਹਾਡੇ ਪਿਆਰ ਨੂੰ ਸਮਝ ਸਕੇ, ਐਸੀ ਕਿਰਪਾ ਕਰੋ। ਭਟਕੇ ਹੋਏ ਪਤੀ ਨੂੰ, ਭਟਕੀ ਹੋਈ ਪਤਨੀ ਨੂੰ, ਭਟਕੇ ਹੋਏ ਬੱਚਿਆਂ ਨੂੰ ਉੱਧਾਰ ਦਿਓ ਪਿਤਾ। ਤਰਸ ਕਰੋ ਪਿਤਾ, ਬਚਾ ਲਵੋ। ਸਾਡੇ ਪਰਿਵਾਰਾਂ 'ਚ ਕੋਈ ਵੀ ਨਾਸ਼ ਨਾ ਹੋਵੇ, ਕੋਈ ਵੀ ਨਰਕ ਨਾ ਜਾਵੇ, ਹਰ ਇੱਕ ਨੂੰ ਬਚਾ ਲਵੋ ਪਿਤਾ। ਹਰ ਇੱਕ ਜਨ ਨੂੰ ਤੁਸੀਂ ਉੱਧਾਰ ਦਾ ਮੌਕਾ ਦਿਓ ਪਿਤਾ। ਹਰ ਇੱਕ ਦਾ ਨਾਮ ਜੀਵਨ ਦੀ ਕਿਤਾਬ 'ਚ ਲਿਖ ਦਿਓ ਪਿਤਾ। ਵਚਨ ਦੁਆਰਾ ਤੁਸੀਂ ਸਾਡੇ ਨਾਲ ਗੱਲ ਕੀਤੀ, ਇਸ ਲਈ ਧੰਨਵਾਦ। ਸਾਡੀ ਪ੍ਰਾਰਥਨਾ ਦਾ ਉੱਤਰ ਦੇਣ ਦੇ ਲਈ, ਸਾਡੀ ਆਤਮਾ ਦੇ ਪ੍ਰਾਣ ਨੂੰ ਸ਼ੁੱਧ ਕਰਨ ਦੇ ਲਈ, ਅਤੇ ਜਲਦ ਹੀ ਤੁਸੀਂ ਸਾਡੀ ਪ੍ਰਾਰਥਨਾ ਦਾ ਉੱਤਰ ਦੇਣ ਜਾ ਰਹੇ ਹੋ, ਇਸ ਲਈ ਤੁਹਾਡਾ ਧੰਨਵਾਦ। ਸਤੁਤੀ ਮਹਿਮਾ ਕਰਦੇ ਹੋਏ ਯੀਸ਼ੂ ਦੇ ਨਾਮ 'ਚ ਮੰਗਦੇ ਹਾਂ ਪਿਤਾ, ਆਮੀਨ।